ਦੋਸਤੋ, ਇਸ ਵੇਲੇ ਅਸੀਂ ਧਮਤਾਨ ਸਾਹਿਬ ਗੁਰਦੁਆਰੇ 'ਚ ਖੜੇ ਹਾਂ। ਪੰਜਾਬ ਤੋਂ ਲਗਾਤਾਰ ਬੱਸਾਂ ਧਮਤਾਨ ਸਾਹਿਬ ਆ ਰਹੀਆਂ ਨੇ। ਆਪ ਨੇ ਦੇਖਿਆ ਹੋਵੇਗਾ, ਕਈ ਵਾਰ ਸਾਨੂੰ ਲਾਈਵ ਹੋ ਕੇ ਇਹ ਗੱਲ ਤੁਹਾਡੇ ਤੱਕ ਪਹੁੰਚਾਉਣੀ ਪਈ ਹੈ ਕਿ ਜਗ੍ਹਾ ਜਗ੍ਹਾ ਦੇ ਉੱਤੇ ਅੜਚਨਾਂ ਪੈਦਾ ਕਰਕੇ, ਬੈਰੀਕੇਡਿੰਗ ਕਰਕੇ, ਪੁਲਿਸ ਫੋਰਸਜ ਲਾ ਕੇ ਸਾਨੂੰ ਰੋਕਣ ਦਾ ਯਤਨ ਕੀਤਾ ਜਾ ਰਿਹਾ। ਇਹ ਸਪਸ਼ਟ ਹੈ ਕਿ ਕਿਸਾਨਾਂ ਦੇ ਇਕੱਠ ਤੋਂ, ਕਿਸਾਨਾਂ ਦੀ ਦਲੀਲ ਤੋਂ, ਕਿਸਾਨਾਂ ਦੀ ਆਵਾਜ਼ ਤੋਂ ਭਾਜਪਾ ਪੂਰੀ ਤਰ੍ਹਾਂ ਬੁਖਲਾਈ ਹੋਈ ਹੈ ਤੇ ਪੂਰੀ ਤਰ੍ਹਾਂ ਘਬਰਾਈ ਹੋਈ ਹੈ, ਡਰੀ ਹੋਈ ਹੈ। ਨਹੀਂ ਤਾਂ ਸਾਡਾ ਪ੍ਰੋਗਰਾਮ ਤਾਂ ਸਿਰਫ ਇੱਕ ਕਿਸਾਨ ਮਹਾਪੰਚਾਇਤ, ਉਹ ਵੀ ਉਚਾਨਾ 'ਚ। ਨਾ ਤਾਂ ਸਾਡਾ ਦਿੱਲੀ ਜਾਣ ਦਾ ਪ੍ਰੋਗਰਾਮ ਹੈ, ਨਾ ਸਾਡਾ ਧਰਨਾ ਦੇਣ ਦਾ ਪ੍ਰੋਗਰਾਮ ਹੈ, ਨਾ ਸਾਡਾ ਸੜਕ ਰੋਕਣ ਦਾ ਪ੍ਰੋਗਰਾਮ ਹੈ, ਲੇਕਿਨ ਉੱਥੇ ਡਿਸਟਰਬ ਕੀਤਾ ਜਾ ਰਿਹਾ ਹੈ। ਸਾਡੇ ਅਲੱਗ-ਅਲੱਗ ਇਲਾਕਿਆਂ ਤੋਂ ਜਿਵੇਂ ਜਿਵੇਂ ਬੱਸਾਂ ਆ ਰਹੀਆਂ ਨੇ, ਸਭ ਨੂੰ ਜਗ੍ਹਾ ਜਗ੍ਹਾ ਤੇ ਰੋਕਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ। ਸਾਡੇ ਰਾਜਸਥਾਨ ਤੋਂ ਸਾਥੀ ਆ ਰਹੇ ਸੀ, ਉਹਨਾਂ ਨੂੰ ਵੀ ਇੱਕ ਟੋਲ ਤੇ ਰੋਕਿਆ, ਸਾਨੂੰ ਵੀ ਦੋ ਥਾਵਾਂ ਤੇ ਰੋਕਿਆ, ਹੋਰ ਜਿਹੜੀਆਂ ਬੱਸੇ ਜਾਈਆਂ ਉਹਨਾਂ ਨੂੰ ਵੀ ਰੋਕਿਆ। ਹੁਣ ਮੈਂ ਅਗਲੀ ਜਿਹੜੀ ਗੱਲ ਕਹਿਣੀ ਚਾਹੁੰਦਾ ਇੰਪੋਰਟੈਂਟ, ਉਹ ਹੈ, ਸਰਕਾਰ ਜਿੰਨਾ ਮਰਜ਼ੀ ਜ਼ੋਰ ਲਾ ਲੇ, ਕਿਸਾਨ ਮਹਾਪੰਚਾਇਤ ਆਪਣਾ ਰੰਗ ਦਿਖਾਏਗੀ, ਇਹ ਦਿਖੇਗਾ। ਆ ਜਿਹੜਾ ਸਾਡੇ ਨਾਲ ਨੌਜਵਾਨ ਖੜਾ ਹੈ, ਇਹਦਾ ਨਾਂ ਹੈ ਪ੍ਰੀਤਪਾਲ। ਇਹ ਉਹ ਨੌਜਵਾਨ ਹੈ, ਇਹ ਉਹ ਮੁੰਡਾ ਹੈ ਜਿਹਨੂੰ ਇੱਕੀ ਤਰੀਕ ਨੂੰ ਚੱਕਿਆ ਗਿਆ, ਬੋਰੀ 'ਚ ਪਾ ਕੇ ਲਿਜਾ ਕੇ ਕੁੱਟਿਆ ਗਿਆ, ਜਬਾੜਾ ਤੋੜਿਆ ਗਿਆ, ਲੱਤ ਤੋੜੀ ਗਈ, ਬਾਂਹ ਤੋੜੀ ਗਈ। ਇੰਨਾ ਕੁਝ ਹੋਣ ਦੇ ਬਾਵਜੂਦ ਅੱਜ ਇਹ ਯੋਧਾ ਫੇਰ ਮਤਲਬ ਮੈਦਾਨ 'ਚ ਖੜਾ ਹੈ।
ਬੋਲੇ ਸੋ ਨਿਹਾਲ।
ਸੋ ਇਹ ਜਿਹੜਾ ਜਜ਼ਬਾ ਹੈ, ਇਸ ਜਜ਼ਬੇ ਦੀ ਜਿੱਤ ਹੋਣੀ ਹੈ ਮਿੱਤਰੋ, ਇਸ ਸੋਚ ਦੀ ਜਿੱਤ ਹੋਣੀ ਹੈ। ਔਰ ਇਹ ਸਾਡੇ ਨਾਲ ਜਿੱਦ ਕਰ ਰਿਹਾ। ਇੱਥੇ ਅਸੀਂ ਗੁਰਦੁਆਰਾ ਸਾਹਿਬ ਖੜੇ ਹਾਂ, ਬਾਰ-ਬਾਰ ਇਹਦੇ ਵੱਲੋਂ ਆ ਰਿਹਾ ਵੀ ਮੈਂ ਜਾਊਂਗਾ, ਲੇਕਿਨ ਅਸੀਂ ਮਹਿਸੂਸ ਕਰਦੇ ਹਾਂ ਕਿ ਸਾਡਾ ਨੌਜਵਾਨ ਜ਼ਖਮੀ ਹੈ, ਸੱਟ ਲੱਗੀ ਹੈ। ਅਸੀਂ ਇਹਨੂੰ ਦੋ ਤਿੰਨ ਵਾਰ ਇਹ ਰਿਕੁਐਸਟ ਕੀਤੀ ਹੈ ਕਿ ਬੇਟਾ ਤੂੰ ਨਾ ਜਾ, ਕਿਉਂਕਿ ਜਿਸ ਤਰ੍ਹਾਂ ਦਾ ਸਰਕਾਰ ਦਾ ਰਵੱਈਆ ਹੈ, ਜਿਸ ਤਰ੍ਹਾਂ ਦਾ ਸਰਕਾਰ ਅੱਗੇ ਵਰਤਾਰਾ ਵਰਤਾ ਰਹੀ ਹੈ, ਕਿਤੇ ਵੀ ਜਾ ਕੇ ਅਗਰ ਕੋਈ ਹੱਥੋਂ ਪਾਈ ਦੀ ਨੌਬਤ ਆਉਂਦੀ ਹੈ, ਤੇਰਾ ਸਰੀਰ ਹਜੇ ਇਹ ਝੱਲਣ ਜੋਗਰਾ ਨਹੀਂਗਾ। ਠੀਕ ਹੈ, ਤੇਰਾ ਜਜ਼ਬਾ ਬਹੁਤ ਮਜ਼ਬੂਤ ਹੈ, ਜਜ਼ਬੇ ਨਾਲ ਤੂੰ ਲੜ ਸਕਦਾ ਹੈ, ਉਹ ਲੜ ਵੀ ਰਿਹਾ ਹੈ। ਅੱਜ ਫੇਰ ਇਸ ਇਕੱਠ ਦੇ ਵਿੱਚ ਤੂੰ ਆ ਕੇ ਖੜਾ ਹੈ, ਲੇਕਿਨ ਅਸੀਂ ਚਾਹੁੰਦੇ ਹਾਂ ਤੇਰੇ ਸਰੀਰ ਦੀ ਬੇਟੇ ਸਾਨੂੰ ਲੋੜ ਹੈ। ਸੋ ਇਸ ਕਰਕੇ ਇਹਨੂੰ ਅਸੀਂ ਬਾਰ-ਬਾਰ ਇਹ ਕਹਿ ਰਹੇ ਹਾਂ ਕਿ ਤੈਨੂੰ ਅਸੀਂ ਨਹੀਂ ਲੈ ਕੇ ਜਾਣਾ। ਲੇਕਿਨ ਮੈਂ ਕਹਿਣਾ ਚਾਹੁੰਦਾ ਲੋਕਾਂ ਨੂੰ ਕਿ ਇਹ ਨੌਜਵਾਨ ਇੱਥੇ ਵਿੱਚ ਖੜਾ ਹੈ ਔਰ ਅੱਜ ਸ਼ੁਭਕਰਨ ਦਾ ਪਰਿਵਾਰ ਵੀ ਇਸ ਕਿਸਾਨ ਮਹਾਪੰਚਾਇਤ ਦਾ ਹਿੱਸਾ ਹੈ। ਤੇ ਡਰ ਵੀ ਇਹੀ ਹੈ, ਸਰਕਾਰ ਨੂੰ ਡਰ ਇਹ ਹੈ ਕਿ ਜਦੋਂ ਇਹ ਮੁੰਡਾ ਤੇ ਸ਼ੁਭਕਰਨ ਦਾ ਬਾਪ ਸਟੇਜ ਤੇ ਜਾਏਗਾ, ਲੋਕ ਦੇਖਣਗੇ ਭੋਲੇ ਭਾਲੇ ਚਿਹਰਿਆਂ ਨੂੰ, ਲੋਕ ਦੇਖਣਗੇ, ਲੋਕਾਂ ਦੇ ਸਾਹਮਣੇ ਆਏਗਾ ਸਰਕਾਰ ਦੀ ਕਰੂਰਤਾ, ਔਰ ਉਸ ਕਰੂਰਤਾ ਤੋਂ ਘਬਰਾ ਕੇ ਸਰਕਾਰ ਇਸ ਗੱਲ ਤੇ ਤੁਰ ਪਈ ਕਿ ਇਹਨਾਂ ਦਾ ਇਕੱਠ ਹੋਣ ਹੀ ਨਹੀਂ ਦੇਣਾ। ਤੋ ਮੇਰੇ ਦੋਸਤੋ, ਵੱਧ ਤੋਂ ਵੱਧ ਇਸ ਵੀਡੀਓ ਨੂੰ ਸ਼ੇਅਰ ਕਰੋ, ਲੋਕਾਂ ਤੱਕ ਪਹੁੰਚੇ, ਸਰਕਾਰ ਤੱਕ ਪਹੁੰਚੇ। ਹਰਿਆਣੇ ਦੇ ਲੋਕਾਂ ਨੂੰ ਮੈਂ ਅਪੀਲ ਕਰਦਾ ਦੋਸਤੋ, ਠੀਕ ਹੈ, ਨਹੀਂ ਹੋਣ ਦੇਣਗੇ ਸਾਡੀ ਕਿਸਾਨ ਮਹਾਪੰਚਾਇਤ, ਹੋ ਸਕਦਾ ਹੈ ਉਹਦੀ ਤਾਕਤ ਵਰਤਣ, ਲੇਕਿਨ ਇਹ ਗੱਲ ਜ਼ਰੂਰ ਹੈ ਕਿ ਫਿਰ ਕੋਈ ਗੱਲ ਨਹੀਂ, ਤੁਹਾਡੇ ਹੱਥ 'ਚ ਵੀ ਤਾਕਤ ਹੈ। ਤੁਸੀਂ ਵੀ ਇਹ ਅੱਜ ਦੀ ਜਿਹੜੀ ਸਾਡੀ ਕਿਸਾਨ ਮਹਾਪੰਚਾਇਤ ਨੂੰ ਅੱਜ ਅਸੀਂ ਥੋੜਾ ਨਹੀਂ, ਪੂਰੇ ਪੰਜਾਬ ਤੋਂ ਦੋ ਸੌ ਬੱਸ ਆ ਰਹੀ ਹੈ ਔਰ ਹਰ ਬੱਸ ਨੇ ਵੀਹ ਹਜ਼ਾਰ ਰੁਪਈਆ ਦਿੱਤਾ ਹੈ। ਚਾਰ ਲੱਖ ਰੁਪਈਆ ਇਕੱਲੇ ਪੰਜਾਬ ਪੰਜਾਬ ਨੇ ਖਰਚ ਕੀਤਾ ਹੈ। ਹਾਂ, ਸੌਰੀ, ਚਾਰ ਕਰੋੜ ਰੁਪਈਆ। ਤੇ ਜਦੋਂ ਚਾਰ ਕਰੋੜ ਇਕੱਲੇ ਪੰਜਾਬ ਨੇ ਖਰਚ ਕੀਤਾ ਤੇ ਫਿਰ ਹਰਿਆਣੇ ਤੋਂ ਤਾਂ ਸਾਡੇ ਨਾਲੋਂ ਕਈ ਗੁਣਾ ਵੱਧ ਸੰਗਤ ਨੇ ਉੱਥੇ ਆਉਣਾ ਹੈ, ਤਾਂ ਉਹਨਾਂ ਦਾ ਕਿੰਨਾ ਖਰਚ ਹੋਇਆ ਹੋਵੇਗਾ? ਸੋ ਇਹ ਸਾਰਾ ਖਰਚ ਸਾਡੇ ਕਿਸਾਨ ਪਰਿਵਾਰ, ਸਾਡੇ ਮਜ਼ਦੂਰ ਪਰਿਵਾਰ ਰਲ ਮਿਲ ਕੇ ਕਰ ਰਹੇ ਨੇ ਇਸ ਕਿਸਾਨ ਮਹਾਪੰਚਾਇਤ ਨੂੰ ਸਫਲ ਬਣਾਉਣ ਦੇ ਲਈ। ਔਰ ਆਪ ਸਭ ਨੂੰ ਬੇਨਤੀ ਹੈ ਕਿ ਜੇਕਰ ਸਰਕਾਰ ਅਜਿਹਾ ਕੁਝ ਕਰਦੀ ਹੈ, ਸਾਨੂੰ ਕਿਸਾਨ ਮਹਾਪੰਚਾਇਤ ਕਰਕੇ ਸ਼ਾਂਤਮਈ ਢੰਗ ਦੇ ਨਾਲ ਆਪਣੀ ਗੱਲ ਵੀ ਨਹੀਂ ਰੱਖਣ ਦਿੰਦੀ, ਤਾਂ ਫਿਰ ਸਵਾਲਾਂ ਦੇ ਵਿੱਚ ਸਵਾਲ ਹੋਰ ਐਡ ਹੋ ਜਾਣਗੇ। ਫਿਰ ਉਹ ਸਵਾਲ ਵੀ ਆਪਾਂ ਇਹਨਾਂ ਤੋਂ ਪੁੱਛਾਂਗੇ, ਬੋਲੋ, ਜਵਾਬ ਦਿਓ ਇਹਨਾਂ ਗੱਲਾਂ ਦਾ ਕਿ ਤੁਸੀਂ ਕਿਸਾਨ ਤਾਂ ਦਿੱਲੀ ਨਹੀਂ ਜਾ ਰਹੇ ਸੀ। ਪਿੱਛੇ ਤੁਸੀਂ ਦੇਖਿਆ, ਮੈਂ ਲਾਈਵ ਹੋ ਕੇ ਦੱਸਿਆ ਸੀ ਕਿ ਇਹਨਾਂ ਨੇ ਪੱਥਰ ਦੀ ਬੈਰੀਕੇਡਿੰਗ ਕਰਨ ਦੀ ਫਿਰ ਕੋਸ਼ਿਸ਼ ਕੀਤੀ। ਤਾਂ ਇਹਦਾ ਮਤਲਬ ਕਿਸਾਨਾਂ ਤੋਂ ਘਬਰਾਈ ਹੋਈ ਹੈ ਸਰਕਾਰ। ਬਹੁਤ ਬਹੁਤ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਕਾਕਾ ਸਿੰਘ ਜੀ ਕੋਟੜਾ ਦੀ ਅਗਵਾਈ ਵਿੱਚ ਸਿੱਧੂਪੁਰ ਜਥੇਬੰਦੀ ਵੱਲੋਂ ਅੱਜ ਦੋ ਸੌ ਬੱਸ ਦਾ ਇੱਕ ਬਹੁਤ ਵੱਡਾ ਕਾਫਲਾ ਜੀਂਦ ਦੇ ਉਚਾਨਾ ਮੰਡੀ ਵਿੱਚ ਲੈ ਕੇ ਜਾਇਆ ਜਾਣਾ। ਸੋ ਇਸ ਸਮੇਂ ਆਪਾਂ ਖੜੇ ਹਾਂ ਜੀ ਧਮਤਾਨ ਸਾਹਿਬ ਗੁਰਦੁਆਰਾ ਸਾਹਿਬ। ਇੱਥੇ ਇੱਕ ਵਿਸ਼ਾਲ ਗਰਾਊਂਡ ਤੁਹਾਨੂੰ ਦਿਸ ਰਿਹਾ। ਇੱਥੇ ਬੱਸਾਂ ਲਗਾਤਾਰ ਆ ਰਹੀਆਂ ਹਨ ਪੰਜਾਬ ਭਰ ਚੋਂ। ਸੋ ਜਦੋਂ ਕਾਫਲਾ ਪੂਰੀ ਤਰ੍ਹਾਂ ਇਹ ਗਰਾਊਂਡ ਭਰ ਗਿਆ ਤਾਂ ਇਸ ਕਾਫਲੇ ਦੇ ਰੂਪ ਵਿੱਚ ਸਰਦਾਰ ਜਗਜੀਤ ਸਿੰਘ ਜੀ ਡੱਲੇਵਾਲ, ਕਾਕਾ ਸਿੰਘ ਜੀ ਕੋਟੜਾ ਦੀ ਅਗਵਾਈ ਵਿੱਚ ਇੱਥੋਂ ਬੱਸਾਂ ਰਵਾਨਗੀ ਕਰਨਗੀਆਂ। ਸੋ ਤੁਸੀਂ ਦੇਖ ਸਕਦੇ ਹੋ ਜੀ, ਲਗਭਗ ਪੰਜਾਹ ਦੇ ਕਰੀਬ ਬੱਸਾਂ ਇੱਥੇ ਪਹੁੰਚ ਚੁੱਕੀਆਂ ਹਨ। ਸੋ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।